ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਜੀ 27 ਜਨਵਰੀ, ਅੱਜ ਹੈਗਾ ਜੀ ਸਾਡੀ ਗੱਡੀ ਦਾ ਜਨਮ ਦਿਨ। ਲਓ ਜੀ, ਆਪਾਂ ਨੇ ਗੱਡੀ ਨੂੰ ਧੋਤਾ ਚੰਗੇ ਤਰੀਕੇ ਦੇ ਨਾਲ, ਮੈਂ ਸਾਫ਼ ਸਫਾਈ ਇਹਦੀ ਕਰਕੇ, ਤੇ ਉੱਧਰ ਆਪਣਾ ਪੈਪ ਟੁੱਟ ਗਿਆ ਜੀ, ਇਸ ਕਰਕੇ ਉੱਧਰ ਕੰਮ ਤੇ ਲੱਗੇ ਹੋਏ ਨੇ ਜੀ। ਪਾਣੀ ਵਗੈਰਾ ਆਪਣੇ ਨਹੀਂ ਹੈਗਾ, ਤੇ ਫਿਰ ਵੀ ਮੈਂ ਦੋ ਤਿੰਨ ਬਾਲਟੀਆਂ ਦੇ ਨਾਲ ਇਹਨੂੰ ਗੱਡੀ ਨੂੰ ਧੋਤਾ ਚੰਗੇ ਤਰੀਕੇ ਦੇ ਨਾਲ। ਇਹਦੇ ਮੈਟ ਵਗੈਰਾ ਆਪਾਂ ਉੱਪਰ ਚੱਕ ਲਿਆਏ ਤੇ ਉੱਪਰ ਲਿਆ ਕੇ ਧੋਤੇ, ਚੰਗੇ ਤਰੀਕੇ ਨਾਲ ਸਾਫ਼ ਸੁਥਰੇ ਕਰੇ ਨੇ। ਤੇ ਕਿਉਂਕਿ ਕਈ ਦਿਨਾਂ ਤੋਂ ਆਪਣਾ ਨੈੱਟ ਨਹੀਂ ਸੀ ਚੱਲ ਰਿਹਾ, ਤੇ ਫਾਈਨਲੀ ਅੱਜ ਆਪਣਾ ਨੈੱਟ ਚੱਲਿਆ ਜੀ, ਹੁਣੇ ਹੀ ਚੱਲਿਆ। ਮੈਂ ਤਾਂ ਹੀ ਤੁਹਾਡੇ ਨਾਲ ਕਲਿੱਪ ਸ਼ੇਅਰ ਕੀਤਾ ਹੈ ਜੀ। ਨੈੱਟ ਦੀ ਪ੍ਰੋਬਲਮ ਬਹੁਤ ਸੀਗੀ। ਤੇ ਲਓ ਜੀ, ਇਹ ਕੁਛ ਕੁ ਪੁਰਾਣੀਆਂ ਯਾਦਾਂ ਨੇ ਸਾਡੀਆਂ, ਜਦੋਂ ਅਸੀਂ 2021 ਦੇ ਵਿੱਚ ਇਹਨੂੰ ਕਢਵਾ ਕੇ ਲੈ ਕੇ ਆਏ ਸੀਗੇ। ਤੇ ਤੁਹਾਡੇ ਨਾਲ ਮੈਂ ਇਸ ਕਰਕੇ ਸ਼ੇਅਰ ਕਰਨ ਲੱਗੀ ਹਾਂ ਜੀ, ਕਿਉਂਕਿ ਉਸ ਟਾਈਮ ਸਾਡੇ ਕੋਲ ਚੈਨਲ ਦਾ ਕੋਈ ਐਡਾ ਉਹ ਨਹੀਂ ਸੀਗਾ, ਇਸ ਕਰਕੇ ਮੇਰੇ ਕੋਲ ਵੀਡੀਓਜ਼ ਪਈਆਂ ਸੀਗੀਆਂ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ ਜੀ, ਕਿਉਂਕਿ ਆਪਣੀ ਜ਼ਿੰਦਗੀ ਦੇ ਜਿਹੜੇ ਅਹਿਮ ਕਿੱਸੇ, ਬਹੁਤ ਮਿਹਨਤ ਨਾਲ ਇੱਥੇ ਤੱਕ ਪਹੁੰਚੇ ਹਾਂ ਜੀ। ਤੇ ਇਹ ਗੱਡੀ ਅਸੀਂ ਆਪਣੇ ਖੁਦ ਦੇ ਪੈਸਿਆਂ ਦੀ ਗੱਡੀ ਲਈ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਮੇਰੇ ਹਸਬੈਂਡ ਨੇ ਇਹ ਗੱਡੀ ਦੇ ਵਿੱਚ ਬੈਠ ਗਏ ਤੇ ਹੁਣ ਆਪਾਂ ਚੱਲਣ ਲੱਗੇ ਹਾਂ ਜੀ ਘਰ ਨੂੰ। ਗੱਡੀ ਲੈ ਕੇ ਆਪਾਂ ਬਾਹਰ ਨਿਕਲਣ ਲੱਗੇ ਏਜੰਸੀ ਤੋਂ। ਦੋ ਗੱਡੀਆਂ ਸੀਗੀਆਂ ਜੀ, ਇੱਕ ਥੋੜ੍ਹੀ ਜਿਹੀ ਇਹਦੇ ਪਾਪਾ ਦੇ ਦੋਸਤ ਦੀ ਸੀਗੀ, ਉਹ ਬਾਅਦ 'ਚ ਲੈ ਕੇ ਆਉਣਗੇ। ਤੇ ਆਪਾਂ ਆਪਣੀ ਗੱਡੀ ਦੀ ਵੀਡੀਓਜ਼ ਵਗੈਰਾ ਬਣਾਈਆਂ, ਵਧੀਆ ਲੱਗਿਆ ਜੀ, ਕਿਉਂਕਿ ਇਹ ਗੱਡੀ ਸਾਡੇ ਦਿਲ ਦੇ ਬਹੁਤ ਕਰੀਬ ਹੈ ਜੀ। ਇਹ ਅਸੀਂ ਟੌਪ ਮਾਡਲ ਤੋਂ, ਅਸੀਂ ਟੌਪ ਮਾਡਲ ਕੋਈ ਵੀ ਗੱਡੀ ਹੈ ਜੀ, ਉਹਦਾ ਟੌਪ ਮਾਡਲ ਤੋਂ ਵੀ ਘੱਟ ਨਹੀਂ ਸਮਝਦੇ, ਕਿਉਂਕਿ ਸਾਨੂੰ ਠੰਡ ਤੋਂ, ਗਰਮੀ ਤੋਂ, ਹਰ ਇੱਕ ਤਰ੍ਹਾਂ ਦੇ ਉਸ ਤੋਂ ਬਚਾਉਂਦੀ ਹੈ ਜੀ। ਤੇ ਲਓ ਜੀ, ਆਪਾਂ ਚੱਲ ਪਏ ਆਪਣੇ ਘਰ ਨੂੰ, ਕਿਉਂਕਿ ਅਸੀਂ ਰਾਤ ਨੂੰ ਕਢਾ ਕੇ ਲੈ ਕੇ ਆਏ ਸੀਗੇ। ਘੱਟ ਤੇ ਘੱਟ ਇਹ ਅਸੀਂ 11 ਵਜੇ ਅਸੀਂ ਘਰ ਉੱਥੇ ਤੇ ਗੱਡੀ ਏਜੰਸੀ ਚੋਂ ਰਾਤ ਨੂੰ ਕਢਵਾ ਕੇ ਲੈ ਕੇ ਆਏ ਸੀਗੇ। ਤੇ ਦਿਨ ਵਿੱਚ ਟਾਈਮ ਨਹੀਂ ਸੀ ਇਹਨਾਂ ਦਾ, ਤੇ ਉਹ ਬੋਲਦੇ ਸੀਗੇ ਵੀ 2-3 ਦਿਨ ਫਿਰ ਏਜੰਸੀ ਬੰਦ ਹੈ ਜੀ, ਇਸ ਕਰਕੇ ਵੀ ਤੁਸੀਂ ਗੱਡੀ ਅੱਜ ਹੀ ਲੈ ਜਾਓ। ਤੇ ਲਓ ਜੀ, ਇੱਧਰ ਪਹੁੰਚ ਗਏ ਜੀ ਅਸੀਂ ਆਪਣੀ ਮੇਰੀ ਸਿਸਟਰ ਇਨ, ਸਭ ਤੋਂ ਵੱਡੀ ਸਿਸਟਰ ਇਨ ਲਾਅ ਦੇ ਘਰੇ। ਤੇ ਉਹਨਾਂ ਨੇ ਗੱਡੀ ਤੇ ਤੇਲ ਚੋਇਆ, ਥੋੜ੍ਹੇ ਜਿਹੇ ਬਿਮਾਰ ਰਹਿੰਦੇ ਨੇ, ਇਸ ਕਰਕੇ ਇਹਨਾਂ ਦਾ ਕਲਿੱਪ ਵਿੱਚ ਲੈਣਾ ਜ਼ਰੂਰੀ ਸੀਗਾ। ਇਹਨਾਂ ਨੂੰ ਬਹੁਤ ਚਾਅ ਸੀਗਾ, ਬਹੁਤ ਹੀ ਪਿਆਰ ਰਿਸਪੈਕਟ ਇਹਨਾਂ ਦੀ ਅਸੀਂ ਬਹੁਤ ਕਰਦੇ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਉਹਨਾਂ ਦੇ ਘਰ ਤੋਂ ਫਿਰ ਹੋਰ ਵੀ ਸਾਰੀਆਂ ਸਿਸਟਰਾਂ ਦੇ ਘਰੇ ਆਪਾਂ ਜਾਵਾਂਗੇ ਜੀ, ਸਾਰਿਆਂ ਦੇ ਘਰੇ ਆਪਾਂ ਮਠਿਆਈ ਵਗੈਰਾ ਵੰਡ ਕੇ ਆਵਾਂਗੇ ਜੀ। ਤੇ ਸਾਨੂੰ ਵਧੀਆ ਲੱਗਿਆ ਜੀ, ਕਿਉਂਕਿ ਅਸੀਂ ਸਭ ਤੋਂ ਪਹਿਲੀ ਗੱਡੀ, ਅਸੀਂ ਨਵੀਂ ਗੱਡੀ ਅਸੀਂ ਏਜੰਸੀ ਤੋਂ ਕਢਵਾਈ ਹੈ, ਬਹੁਤ ਵਧੀਆ ਲੱਗਿਆ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਸੁਝਾਅ ਜ਼ਰੂਰ ਦਿਓ। ਤੇ ਬਾਕੀ ਬਾਈ ਸਾਨੂੰ ਆਸ਼ੀਰਵਾਦ ਆਪਣਾ ਜ਼ਰੂਰ ਦੇ ਕੇ ਜਾਇਓ ਜੀ ਮੇਰੇ ਹਸਬੈਂਡ ਨੂੰ, ਕਿਉਂਕਿ ਇੰਨੀ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਨੇ ਜੀ। ਤੇ ਬਹੁਤ ਵਧੀਆ ਲੱਗਿਆ ਜੀ, ਚੰਗਾ ਲੱਗਿਆ ਜੀ ਸਾਨੂੰ। ਤੇ ਲਓ ਜੀ, ਹੁਣ ਆਪਾਂ ਇਹਦੇ ਪਾਪਾ ਦੇ ਹੁਣ ਮੂੰਹ ਮਿੱਠਾ ਕਰਵਾਉਣਗੇ ਜੀ ਸਿਸਟਰ ਇਨ ਲਾਅ। ਤੇ ਸਾਰੇ ਜਣੇ ਇਸ ਪਲ ਨੂੰ ਪੂਰਾ ਇੰਜੋਏ ਕਰ ਰਹੇ ਨੇ। ਹੋਰ ਕੁੜੀਆਂ ਦੇ ਘਰੇ ਵੀ ਆਪਾਂ ਜਾਵਾਂਗੇ ਜੀ, ਸਾਰਿਆਂ ਦੇ ਨਾਲ ਆਪਾਂ ਪਿੰਡ ਵੀ ਜਾਵਾਂਗੇ ਜੀ। ਤੇ ਉਸ ਤੋਂ ਬਾਅਦ ਦੇ ਕਲਿੱਪ ਨੇ ਜੀ। ਤੇ ਫਿਰ ਉਸ ਤੋਂ ਬਾਅਦ ਮੇਰੇ ਥੋੜ੍ਹੇ ਜਿਹੇ ਕਲਿੱਪ ਹੋਰ ਵੀ ਮੈਨੂੰ ਮਿਲੇ ਸੀਗੇ ਜੀ, ਜਦੋਂ ਮੈਂ ਵਲੋਗਿੰਗ ਵਗੈਰਾ ਸਿੱਖਦੀ ਸੀਗੀ ਨਵੀਂ ਨਵੀਂ।
ਤੇ ਬੇਟੇ ਨੇ ਮੈਨੂੰ ਕੈਮਰਾ ਫੜਨਾ ਸਿਖਾਇਆ, ਕੈਮਰੇ ਦੇ ਵਿੱਚ ਬੋਲਣਾ ਸਿਖਾਇਆ, ਐਕਸਪ੍ਰੈਸ਼ਨ ਦੱਸਣਾ ਸਿਖਾਏ, ਹਰ ਇੱਕ ਚੀਜ਼ ਸਿਖਾਈ। ਉਹ ਵੀ ਮੈਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ ਜੀ, ਕਿਉਂਕਿ ਬਹੁਤ ਟਾਈਮ ਤੋਂ ਇਹ ਵੀਡੀਓਜ਼ ਪਈਆਂ ਸੀਗੀਆਂ ਤੇ ਥੋੜ੍ਹਾ ਜਿਹਾ ਮੈਨੂੰ ਸੀਗਾ ਵੀ ਮੈਂ ਇਹ ਆਪਣੇ ਨੈਟ ਚੈਨਲ 'ਤੇ ਜ਼ਰੂਰ ਪਾਵਾਂ, ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਆਉਣ ਲੱਗੇ ਹਾਂ ਜੀ ਆਪਣੇ ਘਰ ਨੂੰ ਤੇ ਸਾਰੇ ਜਣੇ ਬਹੁਤ ਖੁਸ਼ ਨੇ। ਤੇ ਆ ਕੇ ਜੀ ਮੈਂ ਗੱਡੀ ਸਿੱਖਦੀ ਹੁੰਦੀ ਸੀਗੀ, ਜਦੋਂ ਮੈਂ ਗੱਡੀ ਸਭ ਤੋਂ ਪਹਿਲੀ ਚਲਾਉਣੀ ਸਟਾਰਟ ਕੀਤੀ। ਤੇ ਲਓ ਜੀ, ਉਦੋਂ ਦੀ ਵੀਡੀਓਜ਼ ਨੇ ਜੀ ਇਹ ਮੇਰੀਆਂ, ਤੇ ਕਿੱਦਾਂ ਲੱਗੀਆਂ ਮੈਨੂੰ ਦੱਸਿਓ ਜ਼ਰੂਰ ਕਮੈਂਟ ਬਾਕਸ ਵਿੱਚ ਜਾ ਕੇ। ਤੇ ਲਓ ਜੀ, ਆਪਾਂ ਆਪਣੇ ਕਾਲਜ ਦੇ ਵਿੱਚ ਜਿੱਥੇ ਰਹਿੰਦੇ ਸੀਗੇ, ਉੱਥੇ ਸਪੇਸ ਬਹੁਤ ਵਧੀਆ ਸੀਗੀ, ਜਗ੍ਹਾ ਬਹੁਤ ਸੋਹਣੀ ਸੀਗੀ। ਉੱਥੇ ਅਸੀਂ ਜਦੋਂ ਸਿੱਖਦੇ ਹੁੰਦੇ ਸੀਗੇ ਗੱਡੀ ਵਗੈਰਾ, ਮੈਂ ਸਾਰਾ ਉੱਥੇ ਹੀ ਬਹੁਤ ਕੁਝ ਸਿੱਖਿਆ ਜੀ। ਬਹੁਤ ਭਾਗਾਂ ਵਾਲਾ ਕਾਲਜ ਹੈ। ਕਿਸੇ ਦਿਨ ਮੈਂ ਤੁਹਾਨੂੰ ਉਹਦੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ। ਤੇ ਬਹੁਤ ਹੀ ਕਰਮਾਂ ਵਾਲਾ ਕਾਲਜ ਹੈ ਜੀ ਉਹ। ਉੱਥੋਂ ਜਿਹੜਾ ਵੀ ਕੋਈ ਉੱਥੇ ਗਿਆ, ਚਾਹੇ ਕੋਈ ਬੱਚਾ ਪੜ੍ਹ ਕੇ ਗਿਆ, ਚਾਹੇ ਕੋਈ ਸਟਾਫ ਮੈਂਬਰ ਆਇਆ, ਤੇ ਉਹਨਾਂ ਲਈ ਬਹੁਤ ਭਾਗਾਂ ਭਰਿਆ ਹੈ ਉਹ ਕਾਲਜ। ਤੇ ਸਾਰਿਆਂ ਨੇ ਤਰੱਕੀਆਂ ਕੀਤੀਆਂ ਨੇ, ਅਸੀਂ ਵੀ ਕੀਤੀ ਤਰੱਕੀ, ਸਾਨੂੰ ਵੀ ਵਧੀਆ ਲੱਗਿਆ ਜੀ। ਤੇ ਦੇਖੋ, ਮੈਂ ਵੀ ਗੱਡੀ ਬਿਲਕੁਲ ਪ੍ਰੋਪਰ ਸਿੱਧੀ ਚਲਾ ਰਹੀ ਹਾਂ ਜੀ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਹੋਰ ਵੀ ਆਪਾਂ ਅਹਿਮ ਕਿੱਸੇ ਸ਼ੇਅਰ ਕਰਾਂਗੇ ਜੀ। ਇੱਧਰ ਬੇਟਾ ਲਿਆਇਆ ਜੀ ਕਣੋ ਵੂਫਰ, ਇਹ ਉਹਨਾਂ ਨੇ ਕੈਨੇਡਾ ਦੇ ਵਿੱਚ ਲਿਆਏ, ਬਹੁਤ ਖੁਸ਼ੀ ਹੋਈ ਜੀ ਉਹਨਾਂ ਨੂੰ। ਉਹ ਸਾਡੇ ਨਾਲ ਵੀਡੀਓ ਸ਼ੇਅਰ ਕੀਤੀ ਉਹਨਾਂ ਵੀ ਦੇਖੋ, ਮੈਂ ਆਪਣੇ ਲਈ ਇੱਕ ਵੂਫਰ ਲੈ ਕੇ ਆਇਆ, ਇਹ ਵੀ ਬਹੁਤ ਵਧੀਆ ਲੱਗਿਆ। ਤੇ ਲਓ ਜੀ, ਹੁਣ ਆ ਗਈਆਂ ਜੀ ਮੇਰੀਆਂ ਵੀਡੀਓ। ਜਦੋਂ ਮੈਂ ਨਵੀਂ ਨਵੀਂ ਵਲੋਗਿੰਗ ਸਿੱਖਦੀ ਸੀ, ਮੈਨੂੰ ਬਿਲਕੁਲ ਨਹੀਂ ਸੀ ਪਤਾ ਵੀ ਕਿੱਥੇ ਖੜ੍ਹ ਕੇ ਵੀਡੀਓ ਬਣਾਉਣੀ, ਕੀ ਕਰਨਾ, ਕਿੱਦਾਂ ਨਹੀਂ ਕਰਨਾ। ਤੇ ਬੇਟਾ ਮੈਨੂੰ ਪੂਰਾ ਸਿਖਾ ਰਿਹਾ ਹੈ ਜੀ ਉਹ, ਤੇ ਪੂਰੇ ਤਰੀਕੇ ਦੇ ਨਾਲ ਮੈਨੂੰ ਪ੍ਰੋਪਰ ਦੱਸ ਰਿਹਾ ਹੈ ਵੀ ਐਦਾਂ ਕੈਮਰਾ ਫੜ, ਇੱਥੇ ਖੜ੍ਹ, ਉਹ ਕਰ, ਇਹ ਕਰ। ਤੇ ਮੇਰੇ ਇੱਧਰ ਹਸਬੈਂਡ ਨੇ, ਇਹ ਵੀ ਦੱਸਦੇ ਨੇ ਵੀ ਸਾਨੂੰ ਵੀ ਵਧੀਆ ਲੱਗਦਾ ਤੂੰ ਸਾਡੀ ਵੀਡੀਓ ਬਣਾ। ਤੇ ਇੱਧਰ ਮੈਨੂੰ ਚੀਜ਼ਾਂ ਜੋ ਜੋ ਵਧੀਆ ਲੱਗਦੀਆਂ, ਮੈਂ ਤੁਹਾਡੇ ਨਾਲ ਸ਼ੇਅਰ ਇਸ ਕਰਕੇ ਕਰ ਰਹੀ ਹਾਂ ਜੀ, ਕਿਉਂਕਿ ਥੋੜ੍ਹੀਆਂ ਜਿਹੀਆਂ ਮੇਰੇ ਬੱਚਿਆਂ ਦੇ ਪਹਿਲੇ ਟਾਈਮ ਦੀਆਂ ਵੀਡੀਓਜ਼ ਨੇ, ਇਹ ਵਧੀਆ ਲੱਗਦੀਆਂ ਜੀ ਤੁਹਾਡੇ ਨਾਲ ਸ਼ੇਅਰ ਕਰਨੀਆਂ ਤੇ ਚੰਗੀਆਂ ਲੱਗਦੀਆਂ। ਮੈਨੂੰ ਆਪਣਾ ਸੁਝਾਅ ਜ਼ਰੂਰ ਦੇ ਕੇ ਜਾਇਓ ਕਮੈਂਟ ਬਾਕਸ ਵਿੱਚ। ਤੇ ਅੱਗੇ ਆਉਣ ਵਾਲੀਆਂ ਵੀਡੀਓਜ਼ ਵਧੀਆ ਹੋਣਗੀਆਂ ਜੀ, ਮੈਂ ਤੁਹਾਡੇ ਨਾਲ ਬਹੁਤ ਵਧੀਆ ਵਧੀਆ ਵੀਡੀਓ ਸ਼ੇਅਰ ਕਰਾਂਗੀ ਜੀ। ਤੇ ਲਓ ਜੀ, ਮੇਰੀ ਵਲੋਗਿੰਗ ਦੱਸਿਓ ਕਿੱਦਾਂ ਦੀ ਹੋਈ ਹੈ ਜੀ, ਕਿਉਂਕਿ ਮੈਨੂੰ ਕਰਨੀ ਨਹੀਂ ਸੀ ਆਉਂਦੀ, ਮੈਨੂੰ ਤਾਂ ਕੈਮਰਾ ਵੀ ਨਹੀਂ ਸੀ ਫੜਨਾ ਆਉਂਦਾ ਹੁੰਦਾ। ਤੇ ਇਸ ਕਰਕੇ ਇਹ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ, ਨਾ ਮੈਨੂੰ ਹਨੇਰੇ ਦਾ ਪਤਾ ਸੀ, ਨਾ ਮੈਨੂੰ ਚਾਨਣੇ ਦਾ ਪਤਾ ਸੀਗਾ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.